ਸਾਲ 2025 ਬੀਤ ਚੁੱਕਾ ਹੈ ਤੇ 26 ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਆਏ ਨਾ ਆਏ ਦਿਨ ਹਰ ਕੋਈ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜ਼ਰੂਰ ਭੇਜੇਗਾ ਔਰ ਖਾਸ ਕਰਕੇ ਇਸ ਦਾ ਫਾਇਦਾ ਜਿਹੜਾ ਠੱਗ ਵੀ ਲੈ ਸਕਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੁਣ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਭੇਜਦਾ ਹੈ, ਵਧਾਈਆਂ ਦਿੰਦਾ ਹੈ, ਤਾਂ ਤੁਸੀਂ ਉਸ ਲਿੰਕ ਦੇ ਉੱਤੇ ਕਲਿੱਕ ਸਾਵਧਾਨੀ ਦੇ ਨਾਲ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ। ਖਾਸ ਕਰਕੇ ਲੁਧਿਆਣਾ ਪੁਲਿਸ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ, ਕਿਉਂਕਿ ਜਿਹੜੇ ਇਹ ਠੱਗ ਨੇ ਜਾਂ ਤਾਂ ਤੁਹਾਨੂੰ APK file ਦੇ ਰਾਹੀਂ ਲਿੰਕ ਭੇਜਦੇ ਨੇ ਜਾਂ ਫਿਰ ਕੋਈ ਅਨਨੋਨ ਲਿੰਕ ਭੇਜਦੇ ਨੇ ਤੇ Happy New Year ਲਿਖਦੇ ਨੇ। ਪਰ ਉਸ Happy New Year ਦੇ ਲਿੰਕ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਤੁਹਾਡੇ ਬੈਂਕ ਦਾ ਸਾਰਾ ਖਾਤਾ, OTP, ਇੱਥੋਂ ਤੱਕ ਕਿ ਤੁਹਾਡਾ ਫੋਨ ਤੱਕ ਮਿੰਟਾਂ ਸਕਿੰਟਾਂ ਦੇ ਵਿੱਚ ਹੈਕ ਹੋ ਜਾਏਗਾ। ਤਾਂ ਬਿਲਕੁਲ ਦੱਸ ਦਈਏ ਕਿ ਨਵਾਂ ਸਾਲ ਹੋਵੇ ਜਾਂ ਕੋਈ ਹੋਰ ਤਿਉਹਾਰ, ਲੋਕ ਨੇ ਜਿਹੜੇ ਵੱਖ-ਵੱਖ ਸਟਾਈਲਾਂ ਦੇ ਵਿੱਚ ਡਿਜੀਟਲ ਕਾਰਡ ਬਣਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਜਾਣਕਾਰਾਂ ਨੂੰ ਮੈਸੇਜ ਭੇਜਣ ਲਈ ਭੇਜਦੇ ਨੇ। ਬਹੁਤ ਸਾਰੇ ਲੋਕ ਆਪਣੇ ਜਾਣਕਾਰਾਂ ਨੂੰ ਸਰਪ੍ਰਾਈਜ਼ ਦੇਣ ਲਈ ਡਿਜੀਟਲ ਲਿੰਕ ਤਿਆਰ ਕਰਵਾਉਂਦੇ ਨੇ ਤੇ ਉਹਨਾਂ ਦੇ ਅੰਦਰ ਜਸ਼ਨ ਵਾਲੇ ਵੀਡੀਓ ਕਲਿੱਪ ਹੁੰਦੀ ਹੈ। ਹੈਕਰਸ ਵੀ ਉਸੇ ਤਰ੍ਹਾਂ ਲਿੰਕ ਬਣਾ ਕੇ ਲੋਕਾਂ ਨੂੰ ਭੇਜਦੇ ਨੇ ਤਾਂ ਕਿ ਉਸ ਨੂੰ ਖੋਲ ਦੇਣ। ਤਾਂ APK file ਭੇਜ ਕੇ WhatsApp ਜਾਂ ਹੋਰ ਮੈਸੇਂਜਰ ਐਪਸ ਦੇ ਰਾਹੀਂ ਭੇਜੀ ਗਈ APK file install ਕਰਦੇ ਹੀ ਮੋਬਾਈਲ ਤੇ ਪੂਰਾ ਕੰਟਰੋਲ ਮਿਲ ਸਕਦਾ ਹੈ। ਤਾਂ ਫਰਜ਼ੀ ਲਿੰਕ ਤੇ ਕਲਿੱਕ ਕਰਨ ਦੇ ਨਾਲ ਇੱਕ ਨਕਲੀ ਵੈਬਸਾਈਟ ਖੁੱਲ ਜਾਂਦੀ ਹੈ, ਜਿੱਥੇ ਤੁਹਾਡੀ ID, password ਜਾਂ ਬੈਂਕ ਵੇਰਵੇ ਚੋਰੀ ਹੋ ਜਾਂਦੇ ਨੇ। ਉੱਥੇ ਸਪਾਈਵੇਅਰ ਤੇ ਮਾਲਵੇਅਰ ਇੱਕ ਵਾਰ ਫੋਨ ਤੇ ਇੰਸਟਾਲ ਹੋਣ ਤੋਂ ਬਾਅਦ ਇਹ ਐਪਸ ਕਾਲਾਂ, ਮੈਸੇਜ, ਫੋਟੋਆਂ ਤੇ OTP ਤੱਕ ਐਕਸੈਸ ਕਰ ਸਕਦੇ ਨੇ।
ਜੈ ਹਿੰਦ। ਪੁਲਿਸ ਕਮਿਸ਼ਨ ਲੁਧਿਆਣਾ ਵੱਲੋਂ ਆਪ ਸਭ ਨੂੰ ਅਪੀਲ ਹੈ ਕਿ ਨਵੇਂ ਸਾਲ ਉੱਪਰ ਤੁਹਾਡੇ ਫੋਨ ਉੱਤੇ ਆਉਣ ਵਾਲੇ ਵੱਖ-ਵੱਖ ਮੈਸੇਜ, ਜਿਨ੍ਹਾਂ ਵਿੱਚ APK file, ਤਸਵੀਰਾਂ ਜਾਂ ਕੁਝ ਅਣਜਾਣ ਲਿੰਕ ਹੋ ਸਕਦੇ ਹਨ, ਕਾਹਲੀ ਵਿੱਚ ਇਹਨਾਂ ਮੈਸੇਜਸ ਤੇ ਕਲਿੱਕ ਨਾ ਕਰੋ। ਇਹਨਾਂ ਰਾਹੀਂ ਤੁਹਾਡਾ ਨਿੱਜੀ ਡਾਟਾ ਲੀਕ ਹੋ ਸਕਦਾ ਹੈ, ਤੁਹਾਡਾ ਫੋਨ ਵੀ ਹੈਕ ਹੋ ਸਕਦਾ ਹੈ। ਆਓ ਸਾਈਬਰ ਸੁਰੱਖਿਅਤ ਬਣ ਕੇ, ਸਾਈਬਰ ਜਾਗਰੂਕ ਬਣ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਧੰਨਵਾਦ, ਜੈ ਹਿੰਦ।
ਸਾਲ 2025 ਬੀਤ ਚੁੱਕਾ ਹੈ ਤੇ 26 ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਆਏ ਨਾ ਆਏ ਦਿਨ ਹਰ ਕੋਈ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜ਼ਰੂਰ ਭੇਜੇਗਾ ਔਰ ਖਾਸ ਕਰਕੇ ਇਸ ਦਾ ਫਾਇਦਾ ਜਿਹੜਾ ਠੱਗ ਵੀ ਲੈ ਸਕਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੁਣ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਜੇਕਰ ਕੋਈ ਵੀ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਭੇਜਦਾ ਹੈ, ਵਧਾਈਆਂ ਦਿੰਦਾ ਹੈ, ਤਾਂ ਤੁਸੀਂ ਉਸ ਲਿੰਕ ਦੇ ਉੱਤੇ ਕਲਿੱਕ ਸਾਵਧਾਨੀ ਦੇ ਨਾਲ ਕਰਨਾ ਹੈ, ਸੋਚ ਸਮਝ ਕੇ ਕਰਨਾ ਹੈ। ਖਾਸ ਕਰਕੇ ਲੁਧਿਆਣਾ ਪੁਲਿਸ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ, ਕਿਉਂਕਿ ਜਿਹੜੇ ਇਹ ਠੱਗ ਨੇ ਜਾਂ ਤਾਂ ਤੁਹਾਨੂੰ APK file ਦੇ ਰਾਹੀਂ ਲਿੰਕ ਭੇਜਦੇ ਨੇ ਜਾਂ ਫਿਰ ਕੋਈ ਅਨਨੋਨ ਲਿੰਕ ਭੇਜਦੇ ਨੇ ਤੇ Happy New Year ਲਿਖਦੇ ਨੇ। ਪਰ ਉਸ Happy New Year ਦੇ ਲਿੰਕ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਤੁਹਾਡੇ ਬੈਂਕ ਦਾ ਸਾਰਾ ਖਾਤਾ, OTP, ਇੱਥੋਂ ਤੱਕ ਕਿ ਤੁਹਾਡਾ ਫੋਨ ਤੱਕ ਮਿੰਟਾਂ ਸਕਿੰਟਾਂ ਦੇ ਵਿੱਚ ਹੈਕ ਹੋ ਜਾਏਗਾ। ਤਾਂ ਬਿਲਕੁਲ ਦੱਸ ਦਈਏ ਕਿ ਨਵਾਂ ਸਾਲ ਹੋਵੇ ਜਾਂ ਕੋਈ ਹੋਰ ਤਿਉਹਾਰ, ਲੋਕ ਨੇ ਜਿਹੜੇ ਵੱਖ-ਵੱਖ ਸਟਾਈਲਾਂ ਦੇ ਵਿੱਚ ਡਿਜੀਟਲ ਕਾਰਡ ਬਣਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਜਾਣਕਾਰਾਂ ਨੂੰ ਮੈਸੇਜ ਭੇਜਣ ਲਈ ਭੇਜਦੇ ਨੇ। ਬਹੁਤ ਸਾਰੇ ਲੋਕ ਆਪਣੇ ਜਾਣਕਾਰਾਂ ਨੂੰ ਸਰਪ੍ਰਾਈਜ਼ ਦੇਣ ਲਈ ਡਿਜੀਟਲ ਲਿੰਕ ਤਿਆਰ ਕਰਵਾਉਂਦੇ ਨੇ ਤੇ ਉਹਨਾਂ ਦੇ ਅੰਦਰ ਜਸ਼ਨ ਵਾਲੇ ਵੀਡੀਓ ਕਲਿੱਪ ਹੁੰਦੀ ਹੈ। ਹੈਕਰਸ ਵੀ ਉਸੇ ਤਰ੍ਹਾਂ ਲਿੰਕ ਬਣਾ ਕੇ ਲੋਕਾਂ ਨੂੰ ਭੇਜਦੇ ਨੇ ਤਾਂ ਕਿ ਉਸ ਨੂੰ ਖੋਲ ਦੇਣ। ਤਾਂ APK file ਭੇਜ ਕੇ WhatsApp ਜਾਂ ਹੋਰ ਮੈਸੇਂਜਰ ਐਪਸ ਦੇ ਰਾਹੀਂ ਭੇਜੀ ਗਈ APK file install ਕਰਦੇ ਹੀ ਮੋਬਾਈਲ ਤੇ ਪੂਰਾ ਕੰਟਰੋਲ ਮਿਲ ਸਕਦਾ ਹੈ। ਤਾਂ ਫਰਜ਼ੀ ਲਿੰਕ ਤੇ ਕਲਿੱਕ ਕਰਨ ਦੇ ਨਾਲ ਇੱਕ ਨਕਲੀ ਵੈਬਸਾਈਟ ਖੁੱਲ ਜਾਂਦੀ ਹੈ, ਜਿੱਥੇ ਤੁਹਾਡੀ ਆਈਡੀ, ਪਾਸਵਰਡ ਜਾਂ ਬੈਂਕ ਵੇਰਵੇ ਚੋਰੀ ਹੋ ਜਾਂਦੇ ਨੇ। ਉੱਥੇ ਸਪਾਈਵੇਅਰ ਤੇ ਮਾਲਵੇਅਰ ਇੱਕ ਵਾਰ ਫੋਨ ਤੇ ਇੰਸਟਾਲ ਹੋਣ ਤੋਂ ਬਾਅਦ ਇਹ ਐਪਸ ਕਾਲਾਂ, ਮੈਸੇਜ, ਫੋਟੋਆਂ ਤੇ OTP ਤੱਕ ਐਕਸੈਸ ਕਰ ਸਕਦੇ ਨੇ।
ਜੈ ਹਿੰਦ। ਪੁਲਿਸ ਕਮਿਸ਼ਨ ਲੁਧਿਆਣਾ ਵੱਲੋਂ ਆਪ ਸਭ ਨੂੰ ਅਪੀਲ ਹੈ ਕਿ ਨਵੇਂ ਸਾਲ ਉੱਪਰ ਤੁਹਾਡੇ ਫੋਨ ਉੱਤੇ ਆਉਣ ਵਾਲੇ ਵੱਖ-ਵੱਖ ਮੈਸੇਜ, ਜਿਨ੍ਹਾਂ ਵਿੱਚ APK file, ਤਸਵੀਰਾਂ ਜਾਂ ਕੁਝ ਅਣਜਾਣ ਲਿੰਕ ਹੋ ਸਕਦੇ ਹਨ, ਕਾਹਲੀ ਵਿੱਚ ਇਹਨਾਂ ਮੈਸੇਜਸ ਤੇ ਕਲਿੱਕ ਨਾ ਕਰੋ। ਇਹਨਾਂ ਰਾਹੀਂ ਤੁਹਾਡਾ ਨਿੱਜੀ ਡਾਟਾ ਲੀਕ ਹੋ ਸਕਦਾ ਹੈ, ਤੁਹਾਡਾ ਫੋਨ ਵੀ ਹੈਕ ਹੋ ਸਕਦਾ ਹੈ। ਆਓ ਸਾਈਬਰ ਸੁਰੱਖਿਅਤ ਬਣ ਕੇ, ਸਾਈਬਰ ਜਾਗਰੂਕ ਬਣ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਧੰਨਵਾਦ, ਜੈ ਹਿੰਦ।